ਰਾਣੀ ਲక్ష్ਮੀ ਬਾਈ ਆਤਮਾ ਰਕਸ਼ਾ ਪ੍ਰਸ਼ਿਕਸ਼ਨ ਤਹਿਤ ਬਲਾਕ ਪੱਧਰੀ ਕਰਾਟੇ ਮੁਕਾਬਲੇ ਕਰਵਾਏ। ਤਾਂ ਤਸਵੀਰਾਂ ਨੇ ਜਿਹੜੀਆਂ ਤਾਂ ਤੁਹਾਨੂੰ ਰਾਮਪੁਰਾ ਹਾਈ ਸਮਾਰਟ ਸਕੂਲ ਦੀਆਂ ਦਿਖਾ ਰਹੇ ਹਾਂ, ਜਿੱਥੇ ਬੱਚਿਆਂ ਦੇ ਅੱਜ ਜ਼ੋਨ ਪੱਧਰੀ ਮੁਕਾਬਲੇ ਕਰਵਾਏ ਗਏ। ਤਾਂ ਨਾਲੇ ਤਸਵੀਰਾਂ ਦੇ ਵਿੱਚ ਬੀਐਲਓ ਜਸਬੀਰ ਕੌਰ ਮੈਡਮ ਨਜ਼ਰ ਆ ਰਹੇ ਨੇ। ਤਾਂ ਇਹ ਮੁਕਾਬਲੇ ਦੀ ਸ਼ੁਰੂਆਤ ਕਰਵਾਈ ਗਈ ਮੈਡਮ ਜਸਬੀਰ ਕੌਰ ਦੇ ਵੱਲੋਂ। ਤਾਂ ਸਰਕਾਰੀ ਹਾਈ ਸਮਾਰਟ ਸਕੂਲ ਰਾਮਪੁਰਾ ਦੇ ਵਿੱਚ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ, ਤਸਵੀਰਾਂ ਦੇਖ ਸਕਦੇ ਹੋ। ਤਾਂ ਪੂਰਾ ਸਟਾਫ ਤੇ ਵੱਖ-ਵੱਖ ਸਕੂਲਾਂ ਦੇ ਜਿਹੜੇ ਮੁੱਖ ਅਧਿਆਪਕਾਂ ਨੇ ਤਾਂ ਉਹ ਖਾਸ ਤੌਰ ਤੇ ਪਹੁੰਚੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਾਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਵੀ ਸਿਹਤ ਪ੍ਰਤੀ ਅਤੇ ਸਿੱਖਿਆ ਪ੍ਰਤੀ ਜਿਹੜਾ ਪੂਰਾ ਜ਼ੋਰ ਦਿੱਤਾ ਜਾ ਰਿਹਾ ਤਾਂ ਕਿ ਬੱਚੇ ਵੱਧ ਤੋਂ ਵੱਧ ਖੇਡਾਂ ਪ੍ਰਤੀ ਜੁੜ ਸਕਣ। ਤਾਂ ਉਸੇ ਦੇ ਤਹਿਤ ਜਿਹੜੇ ਜ਼ੋਨ ਮੁਕਾਬਲੇ ਨੇ ਅੱਜ ਕਰਵਾਏ ਗਏ ਨੇ। ਤਾਂ ਇਸ ਦੇ ਮੌਕੇ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਗਿਆ ਕਿ ਤਕਰੀਬਨ 150 ਤੋਂ ਜ਼ਿਆਦਾ ਬੱਚਿਆਂ ਨੇ ਜਿਹੜਾ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਤਾਂ ਬਲਾਕ bhawanigarh ਦੇ ਵੱਖ-ਵੱਖ ਸਕੂਲਾਂ ਤੋਂ ਬੱਚੇ ਜਿਹੜੇ ਇੱਥੇ ਪਹੁੰਚੇ ਨੇ। ਤਾਂ ਜਿਹੜਾ ਮੁਕਾਬਲਾ ਸ਼ੁਰੂ ਕਰਵਾਇਆ ਜਾ ਰਿਹਾ, ਤਸਵੀਰਾਂ ਦੇਖ ਸਕਦੇ ਹੋ, ਤਾਂ ਸਕੂਲ ਦੇ ਬੱਚੇ ਵੀ ਜਿਹੜੇ ਮੌਜੂਦ ਨੇ। ਤਾਂ ਇਹ ਵੀ ਦੱਸਿਆ ਗਿਆ ਕਿ ਜਿਹੜੇ ਖਾਸ ਤੌਰ ਤੇ ਮੁਕਾਬਲੇ ਨੇ ਇਹ ਕੁੜੀਆਂ ਦੇ ਨੇ। ਤਾਂ ਇਹ ਖਾਸ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਆਪਣੀ ਰੱਖਿਆ ਨੂੰ ਲੈ ਕੇ ਜਿਹੜਾ ਇਹ ਗੇਮ ਹੈ ਤਾਂ ਇਹ ਕਰਵਾਈ ਜਾਂਦੀ ਹੈ। ਤਾਂ ਹਰ ਇੱਕ ਜਿਹੜੀ ਲੜਕੀ ਹੈ ਉਹ ਆਪਣਾ ਰੱਖਿਆ ਆਪ ਕਰ ਸਕਦੀ ਹੈ। ਤਾਂ ਹੋਰ ਇਸ ਮੁਕਾਬਲਿਆਂ ਨੂੰ ਲੈ ਕੇ ਕੀ ਕਹਿਣਾ ਮੈਡਮ ਪ੍ਰਿੰਸੀਪਲ ਜਸਬੀਰ ਕੌਰ ਦਾ, ਕੀ ਕਹਿਣਾ ਵੱਖ-ਵੱਖ ਅਧਿਆਪਕਾਂ ਦਾ, ਤੁਸੀਂ ਵੀ ਸੁਣੋ।
ਇਹ ਜਿਹੜੇ ਜ਼ੋਨ ਪੱਧਰੀ ਮੁਕਾਬਲੇ ਆ, ਇਹ ਕਰਾਟੇ ਮੁਕਾਬਲੇ ਆ ਜੀ। ਇਹ ਸਪੈਸ਼ਲੀ ਸਰਕਾਰ ਵੱਲੋਂ ਗ੍ਰਾਂਟ ਵੀ ਜਾਰੀ ਕੀਤੀ ਜਾਂਦੀ ਹੈ। ਇਹ ਸੈਲਫ ਡਿਫੈਂਸ ਹੈ ਜਿਹੜਾ ਕੁੜੀਆਂ ਨੂੰ ਸਿਖਾਇਆ ਜਾਂਦਾ ਹੈ ਅਤੇ ਉਹਦੇ ਵਿੱਚ ਬਹੁਤ ਵਧੀਆ ਉਪਰਾਲਾ ਹੈ ਕਿ ਜਿਹੜਾ ਕੁੜੀਆਂ ਨੂੰ ਆਪਦੀ ਸੈਲਫ ਡਿਫੈਂਸ ਲਈ ਜਿਹੜੀ ਇਹ ਗ੍ਰਾਂਟ ਆਉਂਦੀ, ਔਰ ਉਸ ਤੋਂ ਬਾਅਦ ਇਹਨਾਂ ਦਾ ਜ਼ੋਨ ਪੱਧਰੀ ਅਤੇ ਬਲਾਕ ਪੱਧਰੀ ਮੁਕਾਬਲਾ ਹੈ ਅੱਜ ਇਹ। ਇਹਦੇ ਵਿੱਚ 30 ਸਕੂਲ ਭਾਗ ਲੈ ਰਹੇ ਨੇ ਅਤੇ ਇੱਥੇ ਗਰਲਜ਼ ਦਾ ਹੀ ਇਹ ਹੈ ਅਤੇ ਇਹ ਬਹੁਤ ਵਧੀਆ ਗਾ, ਬੜਾ ਅੱਛਾ ਗੇਮ ਚੱਲ ਰਹੇ ਨੇ ਅਤੇ ਬੱਚਿਆਂ ਨੂੰ ਇਹਦੀ ਜਿਹੜੀ ਮਤਲਬ ਕਹਿ ਲਓ ਇਹਨਾਂ ਨੂੰ ਜਿਹੜਾ ਸਿਖਾਇਆ ਜਾਂਦਾ, ਪਹਿਲਾਂ ਇੱਕ ਕੋਚ ਹਾਇਰ ਕੀਤਾ ਜਾਂਦਾ, ਤਾਂ ਇਹ 60 ਦਿਨ ਦੀ ਟ੍ਰੇਨਿੰਗ ਹੁੰਦੀ ਹੈ ਕੁੜੀਆਂ ਦੀ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਤਲਬ ਮੁਕਾਬਲਾ ਕਰਵਾਇਆ ਜਾਂਦਾ ਅਤੇ ਇਹਦੇ ਵਿੱਚ ਹੁਣ ਬੱਚੇ ਜ਼ੋਨ ਤੋਂ ਬਾਅਦ ਡਿਸਟ੍ਰਿਕਟ ਖੇਲਣਗੇ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਚਾਹੇ ਸਿੱਖਿਆ ਦੀ ਗੱਲ ਹੋਵੇ ਤਾਂ ਬੜੇ ਵੱਡੇ ਪੱਧਰ ਤੇ ਜਿਹੜੇ ਇਸ ਦੇ ਜਿਹੜਾ ਉਹ ਕੀਤੇ ਜਾ ਰਹੇ ਨੇ ਕੰਮ, ਤਾਂ ਖੇਡਾਂ ਨੂੰ ਲੈ ਕੇ ਕਿਵੇਂ ਦੇਖਦੇ?
ਖੇਡਾਂ ਨੂੰ ਲੈ ਕੇ ਬਹੁਤ ਵਧੀਆ ਉਪਰਾਲਾ ਹੈ ਜੀ। ਜਿਵੇਂ ਗ੍ਰਾਂਟਸ ਆਉਂਦੀਆਂ ਗੀਆਂ, ਸਪੋਰਟਸ ਗ੍ਰਾਂਟ ਆਉਂਦੀ ਹੈ, ਕਰਾਟੇ ਗ੍ਰਾਂਟ ਆਉਂਦੀ ਹੈ ਜੀ। ਇਹ ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਬੱਚੇ ਜਿਹੜਾ ਹੈ ਕੀ ਹੈ ਸਿਰਫ ਫੋਨਾਂ ਨਾਲ ਹੀ ਜੁੜੇ ਹੋਏ ਨੇ ਅਤੇ ਜਿਹੜਾ ਇਹ ਖੇਡਾਂ ਦੇ ਵਿੱਚ ਬੱਚਿਆਂ ਦਾ ਜਿਹੜਾ ਪ੍ਰੋਤਸਾਹਨ ਹੈ ਪਹਿਲਾਂ ਘੱਟਦਾ ਜਾ ਰਿਹਾ ਸੀ, ਲੇਕਿਨ ਇਹ ਬੜਾ ਵਧੀਆ ਉਪਰਾਲਾ ਹੈ ਕਿ ਬੱਚੇ ਇਸ ਵਿੱਚ ਇਨਵੋਲਵ ਹੁੰਦੇ ਨੇ ਅਤੇ ਆਪਣੀ ਅੱਛੀ ਫਿਜ਼ੀਕਲ ਹੈਲਥ ਉਹਨਾਂ ਦੀ ਅੱਛੀ ਰਹਿੰਦੀ ਹੈ ਅਤੇ ਜਦੋਂ ਇਹ ਕੁੱਦਦੇ ਨੇ, ਐਕਸਰਸਾਈਜ਼ ਕਰਦੇ ਨੇ, ਇਹਨਾਂ ਲਈ ਬਹੁਤ ਅੱਛਾ ਹੈ, ਮੈਂਟਲੀ ਵੀ ਠੀਕ ਰਹਿੰਦੇ ਨੇ ਇਹ।
ਤਾਂ ਇੱਥੋਂ ਮੈਮ ਜਿੱਤ ਕੇ ਅੱਗੇ ਕਿੱਥੇ ਜਿਹੜੇ ਮੁਕਾਬਲੇ ਹੋਣਗੇ ਤਾਂ ਕਿਹੜੇ?
ਇਹ ਜਿਹੜਾ ਬਲਾਕ ਤੋਂ ਅੱਗੇ ਇਹ ਡਿਸਟ੍ਰਿਕਟ 'ਚ ਜਾਣਗੇ, ਡਿਸਟ੍ਰਿਕਟ ਤੋਂ ਅੱਗੇ ਜੀ ਇਹ ਸਟੇਟ ਖੇਡਣਗੇ।
ਅੱਜ ਰਾਮਪੁਰਾ ਸਕੂਲ ਦੇ ਵਿੱਚ ਬਲਾਕ ਪੱਧਰੀ ਕਰਾਟੇ ਟੂਰਨਾਮੈਂਟ ਨੇ ਜਿਹੜੇ ਸਾਡੇ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਤਰਵਿੰਦਰ ਕੌਰ ਜੀ ਦੀ ਸਰਪ੍ਰਸਤੀ ਹੇਠ BNO madam Jasvir Kaur ji ਦੀ ਯੋਗ ਅਗਵਾਈ ਦੇ ਵਿੱਚ ਅੱਜ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਬਹੁਤ ਵਧੀਆ ਜਿਹੜਾ ਹੈ ਇਸ ਦਾ ਪ੍ਰਬੰਧ ਕੀਤਾ ਗਿਆ ਅਤੇ ਬੱਚਿਆਂ ਦੇ ਕਰਾਟੇ ਟੂਰਨਾਮੈਂਟ ਨੇ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਹੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਬੱਚੇ ਇਸੇ ਤਰ੍ਹਾਂ ਆਪਣੇ ਉਤਸ਼ਾਹ ਦੇ ਨਾਲ ਇਹਨਾਂ ਟੂਰਨਾਮੈਂਟ ਦੇ ਵਿੱਚ ਭਾਗ ਲੈਣਗੇ ਅਤੇ ਸਪੋਰਟਸ ਦੇ ਵਿੱਚ ਆਪਣਾ ਵੱਧ ਤੋਂ ਵੱਧ ਹੈ ਜਿਹੜਾ ਪਾਰਟੀਸਪੇਟ ਕਰਕੇ ਯੋਗਦਾਨ ਪਾਉਣਗੇ। ਉੱਥੇ ਹੀ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿੱਥੇ ਬੱਚਿਆਂ ਨੂੰ ਇਹ ਪ੍ਰਮੋਟ ਕਰ ਰਹੇ ਨੇ ਅਤੇ ਸਪੋਰਟਸ ਨੂੰ ਉੱਪਰ ਚੱਕਣ ਦੇ ਵਿੱਚ ਸਾਡੀ ਮਦਦ ਕਰ ਰਹੇ। Thank
ਜੀ ਸਰ, ਇਹ ਰਾਣੀ ਲక్ష్ਮੀ ਬਾਈ ਆਤਮ ਰਕਸ਼ਾ ਕਰਾਟੇ ਟੂਰਨਾਮੈਂਟ ਹੈ ਜੋ ਕਿ ਬਲਾਕ bhawanigarh ਵੱਲੋਂ ਕਰਵਾਇਆ ਜਾ, ਮੈਡਮ ਜਸਵੀਰ ਕੌਰ ਜੋ BNO ਉਹਨਾਂ ਦੀ ਰਹਿਨੁਮਾਈ ਹੇਠ ਕਰਵਾਇਆ ਜਾ ਰਿਹਾ। ਇਹਦੇ ਵਿੱਚ ਫੋਰ ਅੰਡਰ ਕੈਟਿੰਗ ਕੰਪੀਟੀਸ਼ਨ ਹੋ ਰਿਹਾ, -35 ਕਿਲੋ, -40 ਕਿਲੋ ਤੇ +45 ਕਿਲੋ, -50 ਕਿਲੋ ਤੇ +50 ਕਿਲੋ ਜੀ ਹੋ ਰਿਹਾ ਕੰਪੀਟੀਸ਼ਨ।
ਕਿੰਨੇ ਕੁ ਬੱਚਿਆਂ ਨੇ ਜਿਹੜਾ ਭਾਗ ਲਿਆ?
ਇਹਦੇ ਵਿੱਚ 150, ਲਗਭਗ 150 ਤੋਂ ਪਲੱਸ ਬੱਚਾ ਜੀ ਜਿਹੜਾ ਕਿ ਪਾਰਟੀਸਪੇਟ ਕਰ ਰਿਹਾ ਜੀ ਇਹਦੇ ਵਿੱਚ।
ਕਿਵੇਂ ਦੇਖਦੇ ਹੋ, ਲਗਾਤਾਰ ਬੱਚਿਆਂ ਦਾ ਖੇਡਾਂ ਪ੍ਰਤੀ ਧਿਆਨ ਵੱਧ ਰਿਹਾ ਹੈ, ਇਹੋ ਜਿਹੀਆਂ ਗੇਮਾਂ ਹੋ ਰਹੀਆਂ, ਮੁਕਾਬਲੇ ਹੋ ਰਹੇ, ਕਿਵੇਂ ਦੇਖਦੇ ਹੋ?
ਨਹੀਂ, ਹਰ ਸਾਲ ਸਰਕਾਰ ਵੱਲੋਂ ਰਾਣੀ ਲక్ష్ਮੀ ਬਾਈ ਆਤਮ ਰਕਸ਼ਾ ਜੋ ਕਿ ਲੜਕੀਆਂ ਦੀ ਸੁਰੱਖਿਆ ਵਾਸਤੇ ਕਰਵਾਇਆ ਜਾ ਰਿਹਾ, ਬਹੁਤ ਵਧੀਆ, ਬਹੁਤ ਬੱਚੇ ਸਿੱਖਦੇ ਨੇ। ਇਹਦੇ ਵਿੱਚ ਬੱਚੇ ਬਲਾਕ ਲੈਵਲ 'ਤੇ, ਜ਼ਿਲ੍ਹਾ ਲੈਵਲ 'ਤੇ, ਸਟੇਟ ਲੈਵਲ 'ਤੇ ਪਾਰਟੀਸਪੇਟ ਕਰਦੇ ਨੇ ਔਰ ਬੱਚੇ ਆਪਣੀ ਸੁਰੱਖਿਆ ਦੇ ਲਈ, ਖਾਸ ਕਰ ਲੜਕੀਆਂ, ਜੋ ਕਿ ਅੱਜ ਦਾ ਮਾਹੌਲ ਚੱਲ ਰਿਹਾ ਉਸ ਅਕੋਰਡਿੰਗ, ਜਿਹੜੇ ਅੱਜ ਕੱਲ੍ਹ ਦੀਆਂ ਜੋ ਮਾਹੌਲ ਦੇ ਅਕੋਰਡਿੰਗ ਲੜਕੀਆਂ ਨੇ ਆਪਣੀ ਆਤਮ ਸੁਰੱਖਿਆ ਦੇ ਲਈ, ਇੱਕ ਤਾਂ ਉਹਨਾਂ ਨੂੰ ਇਹਦੇ ਵਿੱਚ ਸਰਕਾਰ ਵੱਲੋਂ ਕੈਸ਼ ਪ੍ਰਾਈਜ਼ ਦਿੱਤਾ ਜਾਂਦਾ ਔਰ ਮੋਮੈਂਟੋ ਵਗੈਰਾ ਵੀ ਦਿੱਤਾ ਜਾਂਦਾ ਔਰ ਬੱਚਿਆਂ ਨੂੰ ਹਰ ਸਾਲ ਜਾਂਦੀ ਅਗਾਂਹ ਵਧੂ ਕੰਪੀਟੀਸ਼ਨ ਕਰਵਾਉਣ ਦੇ ਲਈ ਸਰਕਾਰ ਇਹ 'ਚ ਉਪਰਾਲੇ ਕਰ ਰਹੀ ਹੈ ਜੀ।
ਅਤੇ ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ ਬਲਾਕ ਲੈਵਲ ਦੇ ਜਿਹੜਾ ਕਰਾਟਿਆਂ ਦਾ ਕੰਪੀਟੀਸ਼ਨ ਹੈ, ਰਾਣੀ ਲక్ష్ਮੀ ਬਾਈ ਦੇ ਨਾਮ ਦੇ ਨਾਲ ਜਿਹੜਾ ਜਾਣਿਆ ਜਾਂਦਾ ਹੈ, ਅਤੇ ਸਾਰੀਆਂ ਸਰਕਾਰਾਂ ਵੱਲੋਂ ਇਹ ਬਹੁਤ ਵਧੀਆ ਇੱਕ ਐਫਰਟ ਕੀਤਾ ਜਾ ਰਿਹਾ ਹੈ, ਜਿਹਦੇ 'ਚ ਕਿ ਲੜਕੀਆਂ ਵੱਲੋਂ ਵੀ ਜਿਹੜੀਆਂ ਅੱਜ ਕੱਲ੍ਹ ਆਪਾਂ ਘਟਨਾਵਾਂ ਦੇਖਦੇ ਹਾਂ ਲੜਕੀਆਂ ਨਾਲ ਜਿਹੜੇ ਜਿਨਸੀ ਜਾਂ ਹੋਰ ਵੀ ਧੱਕੇ ਹੁੰਦੇ ਨੇ, ਉਹਦੀ ਰੋਕਥਾਮ ਲਈ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੀ ਲੜਕੀਆਂ ਨੂੰ ਸਕੂਲਾਂ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਉਹਨਾਂ ਦੀ ਆਤਮ ਰੱਖਿਆ ਲਈ ਕਰਾਟਿਆਂ ਦਾ ਟੂਰਨਾਮੈਂਟ ਕਰਵਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਲਗਭਗ 2-2.5 ਮਹੀਨੇ ਸਕੂਲ ਦੇ ਵਿੱਚ ਸਿਖਲਾਈ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਬੱਚੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ ਅਤੇ ਪਾਰਟੀਸਪੇਟ ਕਰਦੇ ਨੇ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਪਾਰਟੀਸਪੇਸ਼ਨ ਦਾ, ਉਸ ਤੋਂ ਬਾਅਦ ਜਿਹੜੇ ਬੱਚੇ ਮੈਡਲ ਲੈਂਦੇ ਨੇ ਉਹਨਾਂ ਨੂੰ ਮੈਡਲ ਦੇ ਨਾਲ ਨਾਲ ਕੈਸ਼ ਰਾਸ਼ੀ ਵੀ ਦਿੱਤੀ ਜਾਂਦੀ ਹੈ। ਅਤੇ ਇਹ ਬਹੁਤ ਵਧੀਆ ਕੰਪੀਟੀਸ਼ਨ ਨੇ ਜਿਹੜੇ ਸਰਕਾਰ ਵੱਲੋਂ ਕਰਵਾਏ ਜਾ ਰਹੇ ਨੇ, ਕਿਉਂਕਿ ਇਹਦੇ 'ਚ ਲੜਕੀਆਂ ਨੂੰ ਦੇ ਵਿੱਚ ਆਤਮ ਵਿਸ਼ਵਾਸ ਬਹੁਤ ਪੈਦਾ ਹੁੰਦਾ ਹੈ। ਅਤੇ ਅਗਲੀ ਗੱਲ ਇਹ ਵੀ ਸਰਕਾਰ ਵੱਲੋਂ ਬਿਲਕੁਲ ਫਰੀ ਕਰਵਾਇਆ ਜਾਂਦਾ ਹੈ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ। ਅਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕੁਝ ਬੱਚੇ ਆਪਦੇ ਆਪ ਬਹੁਤ ਮਹਿੰਗੀਆਂ ਫੀਸਾਂ ਭਰ ਕੇ ਵੀ ਇਹ ਕੰਪੀਟੀਸ਼ਨ 'ਚ ਭਾਗ ਲੈਣ ਖਾਤਰ ਕਹਿ ਲਈਏ ਬਾਹਰ ਜਾਂ ਸਿੱਖ ਰਹੇ ਨੇ ਉਹ ਆਪਦੀ ਰੱਖਿਆ ਲਈ, ਪਰ ਸਰਕਾਰ ਵੱਲੋਂ ਇੱਥੇ ਬਹੁਤ ਵਧੀਆ ਕੰਪੀਟੀਸ਼ਨ ਜਿਹੜਾ ਹੈਗਾ ਉਹ ਆਪਦੇ ਆਪ ਕਰਵਾਇਆ ਜਾ ਰਿਹਾ।